ਨਕਸ਼ਾ ਚੀਨ ਤੇ ਰੂਸ ਤਾਈਂ ਵੰਡ ਦਿੱਤਾ, ਅਕਲ ਦਿੱਤੀ ਏ ਇੰਗਲਿਸ਼ਤਾਨੀਆਂ ਨੂੰ। ਬਹੁਤਾ ਧਨ ਦਿੱਤਾ ਅਮਰੀਕਾ ਨੂੰ, ਪਿਆਰ ਦੇਸ਼ ਭਗਤੀ ਦਿੱਤੀ ਏ ਜਪਾਨੀਆਂ ਨੂੰ। ਸਾਇੰਸ ਆਈ ਏ ਹਿੱਸੇ ਜਰਮਨ ਦੇ, ਤੇ ਹੁਸਨ ਦਿੱਤਾ ਏ ਖਾਸ ਇਰਾਨੀਆਂ ਨੂੰ। ਬਾਕੀ ਬਚੀ ਜੋ ਝੂਠ ਤੇ ਬੇਈਮਾਨੀ, ਵੰਡ ਦਿੱਤੀ ਏ ਹਿੰਦੁਸਤਾਨੀਆਂ ਨੂੰ।
ਵਾਹ।
ਪਹਿਲੀ ਸਿਫਤ ਕਰਾਂ ਮੈਂ ਪਰਮਾਤਮਾ ਦੀ, ਇੱਕ ਇਨਸਾਨ ਤੇ ਦੂਜਾ ਦਿਮਾਗ ਵੱਖਰਾ। ਦੂਜੀ ਸਿਫਤ ਕਰਾਂ ਮੈਂ ਅੰਗਰੇਜ਼ਾਂ ਦੀ, ਥੱਲੇ ਰੇਲ ਬਣਾਈ ਉੱਤੇ ਜਹਾਜ਼ ਵੱਖਰਾ। ਤੀਜੀ ਸਿਫਤ ਕਰਾਂ ਮੈਂ ਸ਼ਾਹੂਕਾਰਾਂ ਦੀ, ਇੱਕ ਮੂਲ ਲੈਂਦੇ ਦੂਜਾ ਵਿਆਜ ਵੱਖਰਾ। ਚੌਥੀ ਸਿਫਤ ਕਰਾਂ ਮੈਂ ਧੀਆਂ ਵਾਲਿਆਂ ਦੀ, ਇੱਕ ਧੀ ਦਿੰਦੇ ਦੂਜਾ ਦਾਜ ਵੱਖਰਾ। ਆਂਹਦੇ ਆਪਣੀ ਇੱਜ਼ਤ ਆਪਣੇ ਹੱਥ ਵੱਸ ਹੁੰਦੀ ਆ। ਮੰਗਵੇਂ ਪਿੱਤਲ ਦੇ ਬਰਤਨਾਂ ਨਾਲੋਂ ਵਰਤਿਆ ਆਪਣਾ ਮਿੱਟੀ ਦਾ ਘੜਾ ਚੰਗਾ। ਜਿਸ ਥਾਂ ਤੇ ਬੈਠਿਆਂ ਹੋਵੇ ਹਾਨੀ, ਉਸ ਥਾਂ ਨਾਲੋਂ ਬੰਦਾ ਖੜ੍ਹਾ ਚੰਗਾ। ਦੋਸਤ ਹੋਵੇ ਜੇ ਮਾੜਾ, ਬੰਦਾ ਇਕੱਲਾ ਹੀ ਚੰਗਾ। ਕਿਸੇ ਜ਼ਾਲਮ ਦੀਆਂ ਮੈਲ ਅਟਾਰੀਆਂ ਨਾਲੋਂ ਕਿਸੇ ਅਬਦਲ ਫਕੀਰ ਦਾ ਥੜਾ ਚੰਗਾ। ਮਾੜੀ ਔਰਤ ਨਾ ਕਿਸੇ ਦੇ ਪਵੇ ਪੱਲੇ, ਇਹਦੇ ਨਾਲੋਂ ਤਾਂ ਬੰਦਾ ਛੜਾ ਚੰਗਾ। ਮਾੜੀ ਔਰਤ ਨਾ ਕਿਸੇ ਦੇ ਪਵੇ ਪੱਲੇ, ਇਹਦੇ ਨਾਲੋਂ ਤਾਂ ਬੰਦਾ ਛੜਾ ਚੰਗਾ। ਟਾਹਲੀ ਵਾਲੇ ਖੇਤ ਮੇਰਾ ਪਾਣੀ।